ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਵਿੰਦਰ ਸਿੰਘ ਮਿੰਟੂ, ਡਾਕਟਰ ਮਿੰਟੂ ਦੇ ਨਾਂ ਨਾਲ ਪਿੰਡ ਦੇ ਵਿੱਚ ਦੁਕਾਨ ਕਰਦਾ ਸੀ ਸਾਹਿਬ ਜੀ ਮੈਂ। ਗੱਲ ਤਾਂ ਕਿ ਸਾਹਿਬ ਜੀ, ਸਾਰੀ ਸੰਗਤ ਜਾਣਦੀ ਆ ਕਿ ਪਿੰਡ ਦੇ ਵਿੱਚ ਸਭ ਤੋਂ ਸਸਤੀ ਦਵਾਈ ਮੈਂ ਦਿੰਦਾ ਸੀ। ਸਾਰੇ ਵੀਰ ਭਰਾ ਵੀ ਜਾਣਦੇ ਆ, ਇਸ ਗੱਲ ਤੋਂ ਕੋਈ ਵੀ ਮਤਲਬ ਵੱਖਰਾ ਨਹੀਂ। ਪਰ ਵਾਹਿਗੁਰੂ ਜੀ, ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਦੁਕਾਨ ਦਾ ਕੰਮ ਕਰਦਿਆਂ ਕਰਦਿਆਂ ਮੈਨੂੰ ਲਕਵਾ ਮਾਰ ਗਿਆ ਜੀ। ਲਕਵਾ ਮਾਰਨ ਤੋਂ ਬਾਅਦ ਮੈਂ ਇਲਾਜ ਤੋਂ ਅਸਮਰਥ ਹੋ ਗਿਆ ਜੀ। ਮੈਂ ਬੜੇ ਲੋਕਾਂ ਦੇ ਤਰਲੇ ਲਏ, ਬੜਿਆਂ ਲੋਕਾਂ ਨੂੰ ਮਤਲਬ ਕਿਹਾ ਕਿ ਤੁਸੀਂ ਮੇਰਾ ਇਲਾਜ ਕਰਵਾ ਦਿਓ, ਪਰ ਮੇਰਾ ਇਲਾਜ ਕਿਸੇ ਨੇ ਨਹੀਂ ਕਰਵਾਇਆ ਜੀ। ਇੱਦਾਂ ਚੱਲਦਿਆਂ ਚੱਲਦਿਆਂ ਵੀਰ ਇਕਬਾਲ ਸਿੰਘ ਜੀ Kuli Griban ਵਾਲੇ ਤੇ ਅਕਾਲ ਏਡ ਵਾਲੇ ਸਨ, USA ਵਾਲੇ, ਉਹਨਾਂ ਨੂੰ ਪਤਾ ਲੱਗਾ ਕਿ ਮਿੰਟੂ ਵੀਰ ਬਿਮਾਰ ਆ ਜੀ। ਉਹਨਾਂ ਸਾਨੂੰ ਫੋਨ ਕੀਤਾ ਕਿ ਕਿਸੇ ਮਦਦ ਦੀ ਜ਼ਰੂਰਤ ਆ ਤੇ ਦੱਸੋ। ਮੇਰੇ ਕਹਿਣ ਤੋਂ ਬਗੈਰ ਹੀ ਉਹਨਾਂ ਨੇ ਮੇਰੇ ਦਿਲ ਦਾ ਹਾਲ ਬੁੱਝ ਲਿਆ। ਹਾਲ ਬੁੱਝ ਕੇ ਉਹਨਾਂ ਨੇ ਮੇਰਾ ਇਲਾਜ ਕਰਵਾਉਣਾ ਸ਼ੁਰੂ ਕਰ ਦਿੱਤਾ। ਅੱਜ 5-6 ਮਹੀਨੇ ਹੋ ਗਏ ਆ ਜੀ, ਉਹੀ ਮੇਰਾ ਇਲਾਜ ਕਰਵਾ ਰਹੇ ਆ। ਉਹੀ ਮੇਰਾ ਘਰ ਦਾ ਜੋ ਵੀ ਰਾਸ਼ਨ, ਪਾਲਣ ਪੋਸ਼ਣ, ਬੱਚਿਆਂ ਤੱਕ ਪਾਲਣ ਪੋਸ਼ਣ ਜੋ ਉਹੀ ਕਰ ਰਹੇ ਆ। ਇੱਥੋਂ ਤੱਕ ਕਿ ਮੈਨੂੰ ਇੱਕ ਛੋਟੀ ਜਿਹੀ ਚੀਜ਼ ਵੀ ਲਿਆਉਣ ਦੀ ਜ਼ਰੂਰਤ ਨਹੀਂ ਪੈਂਦੀ। ਮੇਰੀ ਸਿਹਤ ਦਾ ਵੀ ਖਿਆਲ ਰੱਖਦੇ ਆ। ਮੇਰੇ ਵਾਸਤੇ ਮੁਰੱਬਾ, ਚਣੇ, ਜੋ ਵੀ ਮੈਨੂੰ ਜ਼ਰੂਰਤ ਹੁੰਦੀ ਆ ਜੀ, ਮੈਨੂੰ ਲੈ ਕੇ ਦਿੰਦੇ ਆ। ਕਿਸੇ ਗੱਲ ਤੋਂ ਮੈਨੂੰ ਰਹਿਣ ਨਹੀਂ ਦਿੰਦੇ। ਪਰ ਮੈਨੂੰ ਪਤਾ ਲੱਗਾ ਸੀ ਵੀਰ ਜੀ ਕਿ ਪਤਾ ਨਹੀਂ ਸਾਡੇ ਪਿੰਡ ਦੇ ਵਿੱਚ ਲੋਕ ਫਿਰ ਵੀ ਸਿਆਸਤ ਕਰਦੇ ਆ। ਮੇਰੀ ਬਿਮਾਰੀ ਤੇ ਲੋਕ ਸਿਆਸਤ ਕਰੀ ਜਾਂਦੇ ਆ। ਇੱਥੋਂ ਤੱਕ ਕਹੀ ਜਾਂਦੇ ਆ ਜੀ, Kuli Griban ਵਾਲੇ ਡਾਕਟਰ ਮਿੰਟੂ ਦੇ ਇਲਾਜ ਤੋਂ ਪਿੱਛੇ ਹੋ ਗਏ ਆ। ਪਰ ਕੋਈ ਸੱਚ ਤੇ ਮੈਨੂੰ ਪੁੱਛੇ ਨਾ ਆਣ ਕੇ ਵੀ ਕੌਣ ਪਿੱਛੇ ਆ ਜੀ। ਵੀਰ ਜੀ, ਹਰਿਆਣੇ ਮੈਨੂੰ ਲੈ ਕੇ ਜਾਣਾ, ਹਰਿਆਣੇ ਹੀ ਮੈਨੂੰ ਲੈ ਕੇ ਵਾਪਸ ਆਉਣਾ। ਮੈਨੂੰ ਕਿਸੇ 1 ਰੁਪਈਏ ਦੀ ਜ਼ਰੂਰਤ ਨਹੀਂ ਜੀ। ਸਾਰਾ ਇਲਾਜ ਮੇਰਾ ਉਹ ਕਰਵਾ ਰਹੇ ਆ ਜੀ। ਮੇਰੇ ਬੱਚਿਆਂ ਦਾ ਪਾਲਣ ਪੋਸ਼ਣ ਵੀ ਉਹ ਕਰਵਾ ਰਹੇ ਆ। ਤੇ ਮੈਨੂੰ ਹੋਰ ਕੀ ਚਾਹੀਦਾ ਵੀਰ ਜੀ?
ਸਾਰਾ ਕੁਝ ਤੇ ਮੈਨੂੰ ਉਹ ਦੇ ਰਹੇ ਆ। ਸੋ ਮੈਂ ਬੇਨਤੀ ਕਰਦਾ ਵਾਂ ਵੀਰ ਜੀ ਕਿ ਇਹ ਲੋਕੀ ਜਿਹੜੇ ਸਿਆਸਤਾਂ ਕਰਦੇ, ਉਹਨਾਂ ਦੇ ਅਗਾੜੀ ਵੀ ਹੱਥ ਜੋੜ ਕੇ ਕਰਦਾ ਵਾਂ ਕਿ ਤੁਸੀਂ ਇਹ ਸਿਆਸਤਾਂ ਛੱਡ ਦਿਓ। ਬਾਕੀ ਤੁਸੀਂ Kuli Griban ਵਾਲੇ ਦੀ ਗੱਲ ਕਰਦੇ ਜੇ, ਉਹ ਕਿਸੇ ਤੋਂ ਪਿੱਛੇ ਹਟਣ ਵਾਲੇ ਨਹੀਂ ਜੀ। ਮੈਂ ਜਾਣਦਾ ਵਾਂ, ਮੈਂ ਕੀ ਕੁੱਲ ਦੁਨੀਆ ਹੀ ਜਾਣਦੀ ਆ ਜੀ, ਕੁੱਲ ਜਿੱਥੇ ਜਿੱਥੇ ਜਿਹਦੇ ਨਾਲ ਖੜ੍ਹ ਜਾਂਦੇ ਆ ਨਾ, ਉਹ ਤੋਂ ਕਦੀ ਪਿੱਛੇ ਨਹੀਂ ਹਟਦੇ ਉਹ। ਜਿਹਦੇ ਨਾਲ ਇੱਕ ਵਾਰ ਖੜ੍ਹ ਗਏ, ਪੈਰ ਪਿੱਛੇ ਨਹੀਂ ਪੁੱਟਣਾ ਇਹਨਾਂ ਨੇ ਜੀ। ਇਹ ਲੋਕ ਸਭ ਜਿਨ੍ਹਾਂ ਦੇ ਕੰਮ ਹੋਏ ਆ, ਜਿਨ੍ਹਾਂ ਦੇ ਧੀਆਂ ਦੇ ਵਿਆਹ ਹੋਏ ਆ, ਜਾਂ ਜਿਨ੍ਹਾਂ ਦੇ ਕਿਸੇ ਬਿਮਾਰੀਆਂ ਦੇ ਇਲਾਜ ਹੋਏ ਆ, ਇਹ ਤੇ ਉਹਨਾਂ ਨੂੰ ਪੁੱਛ ਕੇ ਵੇਖਿਆ ਨਾ ਜਾਵੇ। ਇਹ ਥੋੜ੍ਹੀ ਆ ਜੀ ਆਪਾਂ ਹਨਾ ਜੀ ਵੀ ਮੂੰਹ 'ਚ ਗੱਲ ਆ ਗਈ ਤੇ ਕੱਢਤੀ। ਕਿਸੇ ਦੇ ਬਾਰੇ ਮੰਦਾ ਨਾ ਬੋਲੋ, ਪਹਿਲਾਂ ਉਹਦੀ ਤਹਿ ਤੱਕ ਜਾਓ ਵੀ ਸੱਚ ਆ ਜਾਂ ਝੂਠ ਆ, ਫੇਰ ਗੱਲ ਕਰਿਆ ਕਰੋ। ਸੋ ਹੱਥ ਜੋੜ ਕੇ ਬੇਨਤੀ ਹੈ ਵੀਰੇ। ਆ ਮੈਂ ਰਾਸ਼ਨ ਦਾ ਅੱਜ ਖਿਲਾਰਾ ਇਸ ਕਰਕੇ ਪਾਇਆ ਕਿ ਮੈਂ ਥੋੜ੍ਹਾ ਜਿਹਾ ਆਪਣੇ ਵੀਰ ਭਰਾਵਾਂ ਭੈਣਾਂ ਨੂੰ ਮੈਂ ਦਿਖਾ ਦਾਂ ਕਿ ਮੈਨੂੰ ਸਾਰਾ ਰਾਸ਼ਨ ਦੇ ਕੇ ਘਰ ਉਹ ਆਪ ਜਾਂਦੇ ਵਾ। ਇੱਥੋਂ ਤੱਕ ਕਿ ਰਾਸ਼ਨ ਮੈਨੂੰ ਰਾਤ ਨੂੰ ਹਨੇਰੇ ਦੇ ਕੇ ਜਾਂਦੇ ਆ ਕਿ ਸਾਡੇ ਵੀਰ ਦੀ ਇੱਜ਼ਤ ਨੂੰ ਕੋਈ ਠੇਸ ਨਾ ਪਹੁੰਚੇ। ਮੈਂ ਬਹੁਤ ਵਧੀਆ ਕੰਮ ਕਰਦਾ ਸੀ, ਮੇਰਾ ਕੰਮ ਬਹੁਤ ਵਧੀਆ ਚੱਲਦਾ ਸੀ। ਮੈਨੂੰ ਜਿੱਥੋਂ ਤੱਕ ਉਮੀਦ ਹੈ ਕਿ ਪਿੰਡ ਦੇ ਵਿੱਚ ਸਭ ਤੋਂ ਵਧੀਆ ਕੰਮ ਚੱਲਦਾ ਸੀ ਵੀਰ ਜੀ। ਪਰ ਗੱਲ ਹੀ ਮੈਂ ਪੈਸੇ ਬਹੁਤ ਘੱਟ ਲੈਂਦਾ ਸੀ, ਇਸੇ ਕਰਕੇ ਮੇਰੇ ਕੋਲੋਂ ਨਾ ਆਪਣਾ ਧਨ ਨਹੀਂ ਜੋੜਿਆ ਗਿਆ। ਜੇਕਰ ਮੈਂ ਹੋਰਾਂ ਡਾਕਟਰਾਂ ਵਾਂਗੂ ਧਨ ਜੋੜਿਆ ਹੁੰਦਾ ਤੇ ਸ਼ਾਇਦ ਮੈਨੂੰ ਵੀ ਅੱਜ ਨਾ ਜ਼ਰੂਰਤ ਪੈਂਦੀ। ਤੇ ਉਹ ਰਾਤ ਨੂੰ ਰਾਸ਼ਨ ਇਸੇ ਕਰਕੇ ਦੇ ਕੇ ਜਾਂਦੇ ਕਿ ਸਾਡੇ ਵੀਰ ਦੇ ਦਿਲ ਨੂੰ ਠੇਸ ਨਾ ਪਹੁੰਚੇ, ਉਹਦੇ ਮਾਨ ਸਨਮਾਨ ਨੂੰ ਠੇਸ ਨਾ ਪਹੁੰਚੇ, ਕਿਉਂਕਿ ਮੈਂ ਘਰੋਂ ਬਹੁਤ ਸੁਖਾਲਾ ਸੀ। ਸਾਡੇ ਡੈਡੀ ਜੀ ਰੇਲਵੇ ਦੇ ਵਿੱਚ ਨੌਕਰੀ ਕਰਦੇ ਸੀ ਔਰ ਬਹੁਤ ਵਧੀਆ ਸਾਡਾ ਉਹਨਾਂ ਪਾਲਣ ਪੋਸ਼ਣ ਕੀਤਾ, ਸਾਨੂੰ ਕਿਸੇ ਗੱਲੋਂ ਰਹਿਣ ਨਹੀਂ ਦਿੱਤਾ। ਪਾਲਣ ਪੋਸ਼ਣ ਸਾਡਾ ਬਹੁਤ ਵਧੀਆ ਚੱਲਦਾ ਸੀ। ਸੋ ਸਾਨੂੰ ਤਿੰਨਾਂ ਭਰਾਵਾਂ ਨੂੰ ਅੱਡੋ ਅੱਡੀ ਉਹਨਾਂ ਨੇ ਬਹੁਤ ਵਧੀਆ ਸੈੱਟ ਕੀਤਾ ਸੀ। ਉਹਨਾਂ ਦੀ ਡੈਥ ਹੋਣ ਤੋਂ ਬਾਅਦ ਅਸੀਂ ਹੁਣ ਤਿੰਨੇ ਭਰਾ ਅੱਡੋ ਅੱਡੀ ਹਾਂ ਤੇ ਹਰ ਇੱਕ ਦਾ ਖਰਚਾ ਆਪੋ ਆਪਣਾ ਮਸਾਂ ਚੱਲਦਾ ਵਾ ਜੀ। ਮੈਂ ਆਪਣੀ ਮੇਰੀ ਦੁਕਾਨ ਬੰਦ ਹੋਣ ਦੇ ਕਾਰਨ, ਮੈਨੂੰ ਲਕਵਾ ਮਾਰਨ ਦੇ ਕਾਰਨ ਮੈਂ ਘਰੇ ਬਹਿ ਗਿਆ, ਜਿਹਦੇ ਕਰਕੇ ਮੇਰਾ ਇਲਾਜ ਹੋਣੋਂ ਰਹਿ ਗਿਆ, ਮੇਰੇ ਬੱਚਿਆਂ ਦੀ ਪੜ੍ਹਾਈ ਰੁਕ ਗਈ, ਮੇਰੇ ਘਰ ਦਾ ਜਿਹੜਾ ਸਿਸਟਮ ਸਾਰਾ ਰੁਕ ਗਿਆ। ਨਾ ਸਾਡੇ ਕੋਲ ਕੋਈ ਰਾਸ਼ਨ ਆਉਂਦਾ ਸੀ, ਨਾ ਬੱਚਿਆਂ ਦੀ ਫੀਸਾਂ ਤਰਦੀਆਂ ਸੀ। 2-2.5 ਮਹੀਨੇ ਤੇ ਬਹੁਤ ਔਖੇ ਕੱਢੇ ਆ ਜੀ ਅਸੀਂ।
ਪਰ ਜਦੋਂ ਤੋਂ ਫਿਰ ਸਾਡੇ Kuli Griban ਵਾਲੇ ਅਤੇ ਅਕਾਲ ਏਡ USA ਵਾਲਿਆਂ ਨੂੰ ਪਤਾ ਲੱਗਾ, ਉਦੋਂ ਬਾਅਦ ਸਾਡੇ ਦਿਨ ਜਿਹੜੇ ਆ ਥੋੜ੍ਹੇ ਜਿਹੇ ਮਤਲਬ ਸਹੀ ਹੋ ਗਏ, ਕਿਉਂਕਿ ਉਹਨਾਂ ਨੇ ਸਾਨੂੰ ਕਿਸੇ ਵੀ ਚੀਜ਼ ਤੋਂ ਨਹੀਂ ਰਹਿਣ ਦਿੱਤਾ। ਸਾਰਾ ਕੁਛ ਸਾਨੂੰ ਉਹ ਦਿੰਦੇ ਆ। ਸਾਡੇ ਘਰ ਦਾ ਰਾਸ਼ਨ ਅੱਗੇ ਵੀ ਤੁਹਾਨੂੰ ਦੱਸਿਆ ਕਿ ਸਾਰਾ ਉਹੀ ਦਿੰਦੇ ਆ। ਮੇਰੇ ਬੱਚਿਆਂ ਦੀ ਫੀਸਾਂ ਵੀ ਉਹੀ ਤਾਰਦੇ ਆ। ਮੇਰੇ ਜੋ ਹੋਰ ਮੈਨੂੰ ਘਰ ਦੇ ਵਿੱਚ ਕੋਈ ਸਮਾਨ ਚਾਹੀਦਾ ਵਾ, ਉਹੀ ਦਿੰਦੇ ਆ। ਮੇਰਾ ਦਵਾਈ ਦਾਰੂ ਵੀ ਉਹੀ ਕਰਦੇ ਆ। ਸਾਰਾ ਕੁਛ ਮੇਰਾ ਉਹੀ ਕਰਦੇ ਆ। ਉਹ ਗੱਲ ਹੀ ਮੇਰਾ ਸਭ ਤੋਂ ਪਹਿਲਾਂ ਮੇਰਾ ਇਲਾਜ ਚੱਲਿਆ ਅੰਮ੍ਰਿਤਸਰ। ਬਹੁਤ ਵਧੀਆ ਹਸਪਤਾਲ ਦੇ ਵਿੱਚ ਮੈਨੂੰ Kuli Griban ਦੀ ਵੀਰ ਇਕਬਾਲ ਸਿੰਘ ਜੀ ਅਤੇ ਅਕਾਲ ਏਡ ਵਾਲਿਆਂ ਨੇ, ਉਹਨਾਂ ਨੇ ਮੈਨੂੰ ਐਡਮਿਟ ਕਰਵਾਇਆ ਸੀ। ਮੈਂ 10 ਦਿਨ ਉੱਥੇ ਐਡਮਿਟ ਰਿਹਾ ਵਾਂ। 10 ਦਿਨ ਐਡਮਿਟ ਰਹਿਣ ਦੇ ਬਾਵਜੂਦ ਕੋਈ ਮਤਲਬ ਮੂਵਮੈਂਟ ਨਹੀਂ ਹੋ ਰਹੀ ਸੀ ਲੱਤਾਂ ਦੀ, ਕੁਝ ਫਰਕ ਨਹੀਂ ਸੀ ਲੱਗ ਰਿਹਾ। ਕੁਛ ਮੈਨੂੰ ਫਰਕ ਨਾ ਲੱਗੇ, ਕੁਛ ਵੀਰ ਜੀ ਉਹਨਾਂ ਨੂੰ ਨਾ ਲੱਗੇ। ਉਹਨਾਂ ਕਿਹਾ ਵੀ ਨਹੀਂ, ਮਤਲਬ ਫਰਕ ਨਹੀਂ ਪੈ ਰਿਹਾ, ਤੇ ਉਹਨਾਂ ਨੂੰ ਤਸੱਲੀ ਨਾ ਹੋਈ। ਤਸੱਲੀ ਨਾ ਹੋਈ ਤੇ ਉਹ ਮੈਨੂੰ ਕਹਿੰਦੇ ਵੀ ਆਪਾਂ ਹੋਰ ਕਿਤੇ ਦਿਖਾਉਂਦੇ ਹਾਂ, ਕੋਈ ਨਹੀਂ। ਉਹਨਾਂ ਨੇ ਆਪਣੇ ਅਗਾੜੀ ਸੰਬੰਧਾਂ ਦੇ ਫੋਨ ਕਰਕੇ ਕਿਸੇ ਚੰਗੇ ਡਾਕਟਰ ਦਾ ਪਤਾ ਕੀਤਾ। ਫਿਰ ਪਤਾ ਲੱਗਾ ਕਿ ਇੱਕ ਡਾਕਟਰ ਆ, ਡਾਕਟਰ ਬਹੁਤ ਵਧੀਆ, MBBS MD ਆ। ਉੱਥੋਂ ਫਿਰ ਉਹਨਾਂ ਨੂੰ ਪਤਾ ਲੱਗਾ, ਫਿਰ ਸਾਡਾ ਉੱਥੋਂ ਇਲਾਜ ਚੱਲ ਰਿਹਾ ਹੁਣ। ਇੱਕ ਲੱਤ ਜਿਹੜੀ ਮੇਰੀ ਆ, ਉਹ ਮਤਲਬ ਪੂਰੀ ਚੱਲ ਪਈ ਆ ਹੁਣ। ਇੱਕ ਲੱਤ ਪੂਰੀ ਚੱਲ ਪਈ ਆ, ਯਾਨੀ ਕਿ ਭਾਰ ਪੈਣ ਡਿਆ ਪਿਆ ਵਾ। ਦੂਸਰੀ ਲੱਤ, ਮੇਰਾ ਪੈਰ ਵਿੰਗਾ ਸੀ, ਹੁਣ ਉਹ ਸਿੱਧਾ ਹੋ ਗਿਆ ਵਾ। ਉਂਗਲੀਆਂ ਵਿੰਗੀਆਂ ਸੀ, ਉਹ ਸਿੱਧੀਆਂ ਹੋ ਗਈਆਂ ਵਾ। ਥੋੜ੍ਹੀ ਜਿਹੀ ਕਸਰ ਰਹਿ ਗਈ ਆ, ਵੱਧ ਤੋਂ ਵੱਧ 4 ਕੁ ਮਹੀਨੇ ਦੇ ਵਿੱਚ ਵਿੱਚ ਜਿਹੜਾ ਵਾ ਉਹ ਤੁਰਨ ਡੈ ਪਊਗਾ। ਬਸ ਇੰਨੇ ਕੁ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।